ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਗਉੜੀ ਭਗਤ ਕਬੀਰ ਜੀ, ਗਉੜੀ ਬੈਰਾਗਣ ਤੇ ਪਦੇ। ਉਲਟਤ ਪਵਨ ਚੱਕਰ ਖਟ ਭੇਦੇ, ਸੁਰਤ ਸੁਨ ਅਨੁਰਾਗੀ, ਆਵੇ ਨਾ ਜਾਏ ਮਰੇ ਨਾ ਜੀਵੇ, ਤਾਸ ਖੋਜ ਬੈਰਾਗੀ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ, ਉਲਟਤ ਪਵਨ, ਜਦੋਂ ਜਿਹੜਾ ਮਨ ਹੈਗਾ ਆਪਣਾ ਧਿਆਨ ਬਾਹਰ ਮੁਖੀ ਤੋਂ ਅੰਤਰਮੁਖੀ ਕਰਦਾ ਹੈਗਾ, ਅੰਤਰਮੁਖੀ ਹੋ ਜਾਂਦਾ ਹੈਗਾ, ਉਦੋਂ ਜਿਹੜੇ ਚੱਕਰ ਖੱਟ ਕੇ ਛੇ ਚੱਕਰ ਜਿਹੜੇ ਹੈਗੇ ਆ ਉਹਨਾਂ ਨੂੰ ਭੇਦ ਲੈਂਦਾ ਹੈਗਾ ਤੇ ਸੁਰਤੀ ਸੁੰਨ ਵਿੱਚ, ਭਾਵ ਮਾਇਆ ਦੀਆਂ ਇੱਛਾਵਾਂ ਤੋਂ ਸੁੰਨ ਹੋ ਕੇ ਆਪਣੇ ਨਿਜ ਘਰ ਵਿੱਚ ਚਲੇ ਜਾਂਦੀ ਹੈ, ਤਾਂ ਫਿਰ ਇਹ ਹੁਕਮ ਅਨੁਸਾਰ ਹੀ ਹੋ ਜਾਂਦਾ ਹੈ। ਕਿਉਂਕਿ ਜਿਹੜਾ ਖੱਟ ਦਰਸ਼ਨ ਹੈਗਾ ਇਹ ਛੇ ਚੱਕਰ ਹੈਗੇ, ਅੱਖਾਂ ਵੀ ਬੰਦੇ ਨੂੰ ਚੱਕਰ ਵਿੱਚ ਪਾਉਂਦੀਆਂ ਹਨ, ਦੋ ਕੰਨਾਂ ਦੇ ਸੁਰਾਖ ਹੈਗੇ ਆ ਉਹ ਵੀ ਚੱਕਰ ਵਿੱਚ ਹੀ ਪਾਉਂਦੇ ਆ, ਜਿਹੜੀਆਂ ਦੋ ਨਾਸਕਾਂ ਸੁੰਘਣ ਦਾ ਕੰਮ ਕਰਦੀਆਂ ਹਨ, ਸੁਗੰਧੀ ਲੈਣ ਦੀਆਂ, ਉਹ ਵੀ ਚੱਕਰ ਵਿੱਚ ਹੀ ਪਾਉਂਦੀਆਂ ਹਨ। ਇਸ ਤਰ੍ਹਾਂ ਜਿਹੜੇ ਜੋਗੀਆਂ ਨੇ ਵੀ ਛੇ ਚੱਕਰ ਬਣਾਏ ਆ, ਆਗਿਆਕਾਰੀ ਚੱਕਰ, ਮੂਲਾਧਾਰ ਚੱਕਰ, ਇੱਦਾਂ ਡਿਫਰੈਂਟ ਡਿਫਰੈਂਟ ਉਹਨਾਂ ਨੇ ਨਾਮ ਦਿੱਤੇ ਹੈ। ਪਰ ਉਹ ਵੀ ਅਸਲ ਵਿੱਚ ਜਦੋਂ ਆਤਮਿਕ ਗਿਆਨ ਦੀ ਬਜਾਏ ਸਰੀਰ ਦਾ ਗਿਆਨ ਲੈਣ ਲੱਗ ਗਏ, ਤਾਂ ਉਲਟਤ ਪਵਨ ਜਿਹੜਾ ਭਗਤ ਕਬੀਰ ਜੀ ਦਾ ਬਚਨ ਸੀਗਾ, ਉਲਟਤ ਪਵਨ ਨੂੰ ਉਹਨਾਂ ਨੇ ਹਵਾ ਉਲਟਾਉਣੀ ਸਮਝ ਲਿਆ, ਜਦ ਕਿ ਉਲਟਤ ਪਵਨ ਦਾ ਮਤਲਬ ਹੈਗਾ ਮਨ ਨੂੰ ਜਿਹੜਾ ਹੈਗਾ ਮਾਇਆ ਦੀਆਂ ਇੱਛਾਵਾਂ ਤੋਂ ਮੋੜਨਾ ਹੈਗਾ, ਉੱਧਰੋਂ ਸੁੰਨ ਕਰਨਾ ਹੈਗਾ ਧਿਆਨ ਨੂੰ ਮਾਇਆ ਵੱਲੋਂ, ਤਾਂ ਸੱਚ ਦੀ ਸਮਝ ਆ ਸਕਦੀ ਹੈਗੀ ਹੈ। ਪਰ ਜਿੰਨਾ ਚਿਰ ਇਹ ਤ੍ਰਿਕੁਟੀ ਵਿੱਚ ਬੈਠਦਾ ਹੈਗਾ, ਤ੍ਰਿਕੁਟੀ ਵਿੱਚ ਬੈਠ ਕੇ ਇਹ ਚੱਕਰਾਂ ਨੂੰ ਭੇਦਣ ਦੀ ਪ੍ਰਕਿਰਿਆ ਕਰਦਾ ਹੈ, ਉਹਦੇ ਨਾਲ ਤਾਂ ਤ੍ਰਿਕੁਟੀ ਛੂਟੇ ਦਸਵਾਂ ਦਵਾਰ ਖੁੱਲ੍ਹੇ, ਕਿਉਂਕਿ ਤ੍ਰਿਕੁਟੀ ਛੁੱਟਣ ਨਾਲ ਦਸਵਾਂ ਦਵਾਰ ਖੁੱਲ੍ਹਣਾ ਸੀ। ਪਰ ਉਹ ਜਦੋਂ ਤ੍ਰਿਕੁਟੀ ਦਾ ਛੱਡਦਾ ਨਹੀਂ ਹੈਗਾ, ਤ੍ਰਿਕੁਟੀ ਵਿੱਚ ਬੈਠ ਕੇ ਤੇ ਇਹ ਗਿਆਨ ਲੈਣ ਦੀ, ਗਿਆਨ ਨੂੰ ਸਮਝਣ ਦੀ ਗੱਲ ਕਰਦਾ ਹੈ, ਤਾਂ ਉਹਦਾ ਉਹਦੇ ਨਾਲ ਜੋ ਕੁਛ ਇਹਨੂੰ ਦਿਸਦਾ ਹੈਗਾ ਉਹਨੂੰ ਸੱਚ ਮੰਨੀ ਜਾਂਦਾ ਹੈਗਾ। ਤੇ ਇਸ ਤਰ੍ਹਾਂ ਛੇ ਚੱਕਰ ਭੇਦਣ ਦੀ ਬਜਾਏ ਛੇ ਚੱਕਰਾਂ ਦੇ ਚੱਕਰ ਵਿੱਚ ਪਿਆ ਰਹਿੰਦਾ ਹੈਗਾ। ਇਹ ਖਟ ਦਰਸ਼ਨ ਦੇ ਚੱਕਰ ਵਿੱਚ ਪਏ ਹੋਣ ਕਰਕੇ ਵੀ ਜਿੰਨੇ ਵੀ ਬਾਹਰ ਮੁਖੀ ਧਿਆਨ ਦੀਆਂ ਗੱਲਾਂ ਕਰਦੇ ਆ ਕਿ ਸਾਨੂੰ ਆਹ ਦਿਸਦਾ ਹੈ, ਸਾਨੂੰ ਦਰਸ਼ਨ ਹੁੰਦੇ ਹਨ, ਪਰ ਗੁਰਬਾਣੀ ਤਾਂ ਕਹਿ ਰਹੀ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਨਾ ਉਹਦਾ ਰੂਪ ਆ, ਨਾ ਰੇਖ ਆ, ਨਾ ਉਹਦਾ ਕੋਈ ਰੰਗ ਹੈਗਾ, ਕਿਉਂਕਿ ਜਿਹੜਾ ਰੂਪ ਰੇਖ ਰੰਗ ਇਹ ਜਿਹੜਾ ਮਾਇਆ ਦਾ ਸਰੀਰ ਹੈਗਾ ਉਹਦਾ ਹੈ। ਤ੍ਰੈ ਗੁਣ ਤੇ ਪ੍ਰਭ ਭਿੰਨ, ਜਿਹੜਾ ਪ੍ਰਭ ਹੈ, ਜਿਹੜਾ ਆਪਣਾ ਮੂਲ ਹੈ, ਜਿਹੜਾ ਅਬਿਨਾਸੀ ਹੈ, ਜਿਹੜਾ ਆਉਂਦਾ ਨਹੀਂ ਜਾਂਦਾ, ਮਰੇ ਨਾ ਜੀਵੇ, ਉਹ ਜਿਹੜਾ ਆਪਣਾ ਮੂਲ ਹੈ। ਤਿਸੇ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਇਹਦੀ ਸਮਝ ਕਿਹਨੂੰ ਆਉਂਦੀ ਹੈ? ਹੁਣ ਜੇ ਜਿਹਨੂੰ ਪਰਮੇਸ਼ਰ ਬੁਝਾਉਂਦਾ ਹੈ ਉਹਨੂੰ ਇਸ ਨੂੰ ਬੁੱਝਦਾ ਹੈ, ਜਿਹਦੇ ਤੇ ਪਰਮੇਸ਼ਰ ਪ੍ਰਸੰਨ ਹੁੰਦਾ। ਹੁਣ ਪ੍ਰਸੰਨ ਕਿਹਦੇ ਤੇ ਹੋਏਗਾ? ਹੁਣ ਪ੍ਰਸੰਨ ਉਹਦੇ ਤੇ ਹੋਏਗਾ ਜਿਹੜਾ ਆਪਣੇ ਕੰਮ ਕਰਨ ਲਈ ਆਇਆ, ਜਿਹੜਾ ਆਪਣਾ ਕੰਮ ਕਰ ਰਿਹਾ, ਜਿਹੜਾ ਹੁਕਮ ਵਿੱਚ ਚੱਲਦਾ ਹੈਗਾ, ਤੇ ਉਹਦੇ ਤੇ ਹੀ ਪ੍ਰਸੰਨ ਹੁੰਦਾ ਹੈ। ਆਪਣਾ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਹੈਗਾ ਉਹ ਸਾਰਾ ਹੀ ਖਟ ਦਰਸ਼ਨ, ਜਿਹੜਾ ਜੋਗ ਮਤ ਦੀ ਹੀ ਗੱਲ ਚੱਲਦੀ ਹੈਗੀ ਹੈ। ਜਿੰਨੇ ਵੀ ਧਰਮ ਦੇ ਪ੍ਰਚਾਰਕ ਹੈਗੇ, ਥੋੜ੍ਹਿਆਂ ਜਿਹਿਆਂ ਨੂੰ ਛੱਡ ਕੇ ਬਾਕੀ ਸਾਰੇ ਜਿੰਨੇ ਵੀ ਹੈਗੇ ਆ, ਉਹ ਸਾਰੇ ਜੋਗ ਮਤ ਦੀ ਗੱਲ ਕਰਦੇ, ਸਮਾਧੀ ਦੀ ਗੱਲ ਕਰਦੇ ਹਨ। ਜਦ ਕਿ ਜਿਹੜੀ ਸਮਾਧੀ ਹੈਗੀ ਆ ਸੱਚ ਧਰਮ ਦੇ ਵਿੱਚ ਜਿਹੜਾ ਹੈਗਾ, ਸਮਾਧੀ ਜਿਹੜੀ ਹੈਗੀ ਉਹ ਜਦੋਂ ਆਪਾਂ ਜਦੋਂ ਸੁੰਨ ਸਮਾਧ ਹੈਗਾ, ਹੁਣ ਸੁੰਨ ਸਮਾਧ ਉਹਨਾਂ ਨੇ ਕਿਹਾ ਸੀ ਮਾਇਆ ਵੱਲੋਂ ਸੁੰਨ ਸਮਾਧ ਹੋਣਾ ਹੈਗਾ, ਪਰ ਆਪਾਂ ਉੱਦਾਂ ਹੀ ਆ ਜਿਹੜਾ ਸਰੀਰ ਨੂੰ ਹੀ ਅੱਖਾਂ ਬੰਦ ਕਰਕੇ ਬੈਠਣ ਨੂੰ ਸੁੰਨ ਸਮਾਧ ਮੰਨ ਲਿਆ, ਕਿਉਂਕਿ ਆਪਾਂ ਸਰੀਰ ਨੂੰ ਸਾਰਾ ਕੁਛ ਮੰਨਦੇ ਹਾਂ, ਆਪਾਂ ਨੂੰ ਨਿਰਗੁਣ ਦਾ ਗਿਆਨ ਨਹੀਂ ਹੈਗਾ, ਆਪਣੇ ਮੂਲ ਦਾ ਗਿਆਨ ਨਹੀਂ ਹੈ। ਇਸ ਕਰਕੇ ਆਪਣਾ ਧਿਆਨ ਬਾਹਰ ਮੁਖੀ ਹੋਣ ਕਰਕੇ ਆਹ ਸਰੀਰ ਨਾਲ ਹੀ ਸਾਰਾ ਕੁਛ ਕਰ ਰਹੇ ਹਾਂ। ਤੇ ਇਸੇ ਕਰਕੇ ਕੋਈ ਕਹਿੰਦਾ ਕਿ ਮੈਂ ਸੂਰਜ 'ਤੇ ਚਲਾ ਜਾਂਦਾ ਹਾਂ ਧਿਆਨ ਦੁਆਰਾ, ਕੋਈ ਕਹਿੰਦਾ ਮੈਂ ਆਤਮਾ ਨੂੰ ਮਿਲਦਾ ਹੈ, ਕੋਈ ਕੁਛ ਕਹਿ ਰਿਹਾ ਤੇ ਕੋਈ ਕੁਛ ਕਹਿ ਰਿਹਾ ਹੈਗਾ। ਇਹ ਜਿੰਨਾ ਕੁਛ ਹੈਗਾ ਸਾਰਾ ਭਰਮ ਦੇ ਵਿੱਚ ਹੈਗਾ, ਇਹ ਕੋਈ ਸੱਚ ਨਹੀਂ ਹੈਗਾ। ਜਿਉ ਮਨ ਦੇਖੇ ਪਰ ਮਨ ਤੈਸਾ, ਜੈਸੀ ਮਨਸਾ ਤੈਸੀ ਦਸ਼ਾ। ਹੁਣ ਜਿੱਦਾਂ ਦੀ ਮਨ ਜਿਹੜਾ ਕਲਪਨਾ ਕਰਦਾ ਉਹ ਜਿਹੀਆਂ ਚੀਜ਼ਾਂ ਦੇਖਦਾ ਹੈ, ਜਿੱਦਾਂ ਦੀ ਇਹਦੇ ਅੰਦਰ ਇੱਛਾ ਹੁੰਦੀ ਹੈ ਉਸੇ ਤਰ੍ਹਾਂ ਦਾ ਇਹਨੂੰ ਮਨ ਜਿਹੜਾ ਉਹ ਚਿੱਤਰ ਘੜ ਘੜ ਦਿਖਾਉਂਦਾ ਹੈ। ਪਰ ਗੁਰਬਾਣੀ ਤਾਂ ਇਸ ਚੀਜ਼ ਤੋਂ ਉੱਪਰ ਉੱਠਣ ਦੀ ਗੱਲ ਕਰਦੀ ਹੈ। ਇਸੇ ਕਰਕੇ ਭਗਤ ਕਬੀਰ ਜੀ ਦਾ ਬਚਨ ਹੈ, ਉਲਟਤ ਪਵਨ ਚੱਕਰ ਖਟ ਭੇਦੇ, ਸੁਰਤੀ ਸੁਨ ਅਨੁਰਾਗੀ, ਆਵੇ ਨਾ ਜਾਵੈ ਮਰੇ ਨਾ ਜੀਵੇ, ਤਾਸ ਖੋਜ ਬੈਰਾਗੀ। ਬਾਹਰ ਮੁਖੀ ਧਿਆਨ ਨੂੰ ਛੱਡ ਕੇ ਜੇ ਅੰਤਰਮੁਖੀ ਧਿਆਨ ਕਰੇਗਾ ਤਾਂ ਇਹ ਜਿਹੜੇ ਛੇ ਚੱਕਰ ਆ ਭੇਦੇ ਜਾ ਸਕਦੇ ਹਨ। ਫਿਰ ਜਿਹੜਾ ਤੇਰਾ ਧਿਆਨ ਉਹ ਮਾਇਆ ਵੱਲੋਂ ਸੁੰਨ ਹੋ ਸਕਦਾ ਹੈ ਤੇ ਤੂੰ ਹੁਕਮ ਅਨੁਸਾਰੀ ਹੋ ਸਕਦਾ ਹੈ। ਫਿਰ ਤੈਨੂੰ ਸਮਝ ਪਵੇਗੀ, ਆਵੇ ਨਾ ਜਾਵੇ ਮਰੇ ਨਾ ਜੀਵੇ। ਜਿਹੜਾ ਆਉਂਦਾ ਨਹੀਂ ਤੇ ਨਾ ਕਿਤੇ ਜਾਂਦਾ ਹੈ, ਨਾ ਮਰਦਾ ਹੈ ਤੇ ਨਾ ਜੀਵਦਾ ਹੈ। ਤਾਸ ਖੋਜ ਬੈਰਾਗੀ, ਉਹ ਆਪਣਾ ਮੂਲ ਹੈ, ਅਬਿਨਾਸੀ ਹੈ, ਉਹ ਅਬਿਨਾਸੀ ਪੁਰਖ ਹੈ, ਸਭ ਮੈਂ ਰਹਿ ਸਮਾਏ। ਤੇ ਜੇ ਆਪਣਾ ਮਨ ਮਾਇਆ ਵੱਲੋਂ ਉਲਟਾ ਕੇ ਆਪਣੇ ਅੰਤਰਮੁਖੀ ਧਿਆਨ ਕਰੇਗਾ ਤਾਂ ਇਹਦੀ ਸਮਝ ਆਉਣੀ ਹੈ, ਕਿਉਂਕਿ ਦੇਹ ਦੇ ਆਖੇ ਸਭ ਕੋਈ, ਜੈ ਭਾਵੈ ਤੇ ਦੇ, ਗੁਰੂ ਦੁਆਰੇ ਦੇਵਸੀ ਤਿਖਾ ਨਿਵਾਰੇ ਸੋਏ। ਹੁਣ ਉੱਦਾਂ ਤਾਂ ਸਾਰੇ ਹੀ ਅਰਦਾਸਾਂ ਕਰੀ ਜਾਂਦੇ ਆ ਕਿ ਹੇ ਪਰਮੇਸ਼ਰ ਮੈਨੂੰ ਗਿਆਨ ਦੇ, ਪਰ ਕਹਿੰਦੇ ਜੈ ਭਾਵੇ ਤੇ ਦੇ। ਹੁਣ ਕਹਿੰਦੇ ਜਿਹਨੂੰ ਜਿਹੜਾ ਉਹਨੂੰ ਚੰਗਾ ਲੱਗਦਾ ਉਹਨੂੰ ਦਿੰਦਾ ਹੈਗਾ। ਹੁਣ ਦਿੰਦਾ ਕਿਤੇ, ਕਹਿੰਦੇ ਗੁਰੂ ਦੁਆਰੇ ਦੇਵ ਸੀ। ਹੁਣ ਗੁਰਦੁਆਰਾ ਜਿਹੜਾ ਅੰਦਰ ਹੈਗਾ, ਗੁਰਦੁਆਰੇ ਦੇਵ ਸੀ ਤਿਖਾ ਨਿਵਾਰੇ ਸੋਏ। ਹੁਣ ਜਿਹੜਾ ਗੁਰਦੁਆਰਾ ਹੈਗਾ, ਜਿਹੜਾ ਹਿਰਦਾ ਹੈਗਾ, ਉਹਦੇ ਵਿੱਚ ਜਿਹੜਾ ਆਪਣਾ ਮੂਲ ਹੈਗਾ, ਉਹਦੇ ਨਾਲ ਸੇਵਾ ਵਿੱਚ, ਗੁਰ ਕੀ ਸੇਵਾ ਸ਼ਬਦ ਵਿਚਾਰ ਕਰਨ ਦੇ ਨਾਲ ਗਿਆਨ ਹੋਣਾ ਹੈ। ਗੁਰਦੁਆਰੇ ਦੇਵ ਸੀ, ਉੱਥੇ ਦਿੰਦਾ ਹੈ ਉਹ ਤਿਖਾ ਨਿਵਾਰੇ ਸੋਏ। ਉਹਦੇ ਦੁਆਰਾ ਫਿਰ ਆਪਾਂ ਨੂੰ ਸਤਿਗੁਰ ਤੇ ਨਾਮ ਪਾਇਆ ਜਾਏ, ਜਿਹੜਾ ਉਹ ਸ਼ਬਦ ਗੁਰੂ ਆ ਉਹਨੂੰ ਸਪਰਸ਼ ਕਰਦਾ, ਫਿਰ ਉਹਦੇ ਤੋਂ ਆਪਾਂ ਨੂੰ ਗਿਆਨ ਮਿਲਦਾ ਹੈ। ਗੁਰੂ ਦੁਆਰੇ ਦੇਵ ਸੀ ਤਿਖਾ ਨਿਵਾਰੇ ਸੋਏ। ਹੁਣ ਉੱਥੇ ਮਿਲਦਾ ਹੈ ਤੇ ਜਿਹੜਾ ਉੱਥੇ ਜਾਊਗਾ, ਉੱਥੇ ਧਿਆਨ ਲਾਊਗਾ, ਉਹਦੀ ਜਿਹੜੀ ਤ੍ਰਿਸ਼ਨਾ ਹੈਗੀ ਉਹ ਖਤਮ ਹੁੰਦੀ ਹੈ। ਨਹੀਂ ਤਾਂ ਸਾਰੇ ਚੱਕਰ ਖੱਟ ਜਿਹੜੇ ਛੇ ਚੱਕਰਾਂ ਦੇ ਚੱਕਰਾਂ ਵਿੱਚ ਫਸੇ ਹੋਏ ਆ, ਤੇ ਉਵੇਂ ਹੀ ਝੂਠ ਮੂਠ ਗੱਲਾਂ ਕਰੀ ਜਾਂਦੇ ਕਿ ਸਾਨੂੰ ਆਹ ਦੀਦਾ ਹੈ ਤੇ ਅਸੀਂ ਇਹ ਕਰ ਸਕਦੇ ਹਾਂ, ਅਸੀਂ ਭੂਤਾਂ ਨੂੰ ਵੱਸ ਕਰ ਸਕਦੇ ਹਾਂ, ਸਾਨੂੰ ਭੂਤ ਦੀਦੇ ਆ। ਭੂਤ ਤਾਂ ਇਹ ਖੁਦ ਹੈਗੇ ਆ, ਜਮ ਕੇ ਦੂਤ ਗੁਰਬਾਣੀ ਇਹਨਾਂ ਨੂੰ ਕਹਿੰਦੀ ਹੈਗੀ ਆ। ਹਿਰਨਾਂ ਬਾਜਾਂ ਤੇ ਸਿਕਦਾਰਾਂ ਇਹਨਾਂ ਪੜਿਆ ਨਾਉ, ਫਾਹੀ ਲਾਗੀ ਜਗਤ ਫਾਹਨ ਆਗੇ ਨਾਹੀ ਥਾਉ। ਇਹ ਹਿਰਨ ਹੈਗੇ, ਇਹ ਬਾਜ ਹੈਗੇ ਆ ਤੇ ਇਹਨਾਂ ਨੇ ਥੋੜ੍ਹਾ ਬਹੁਤਾ ਗਿਆਨ ਪੜ੍ਹਿਆ ਹੁੰਦਾ ਹੈਗਾ। ਅਣਭੋਲ ਲੋਕ, ਅਣਭੋਲ ਸੰਗਤ ਹੈਗੀ, ਜਿਹਨਾਂ ਨੂੰ ਅਜੇ ਗਿਆਨ ਨਹੀਂ ਹੈਗਾ, ਉਹਨਾਂ ਨੂੰ ਇਹ ਆਪਣੇ ਛੇ ਚੱਕਰਾਂ 'ਚ ਪਾਉਂਦੇ ਹੈਗੇ ਤੇ ਉਹਦੇ ਕਰਕੇ ਉਹ ਵਿਚਾਰੇ ਇਹਨਾਂ ਦੇ ਪਿੱਛੇ ਲੱਗੇ ਹੋਏ ਆ ਤੇ ਇਹਨਾਂ ਦੀਆਂ ਜੇਬਾਂ ਭਰ ਰਹੀਆਂ ਹਨ। ਦਸ਼ਮੇਸ਼ ਪਿਤਾ ਜੀ ਦਾ ਬਚਨ ਹੈ, ਭੇਖ ਦਿਖਾਵੇ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਾਟਿਓ ਵਾਸ ਨਰਕ ਮੋਹ ਲੀਨ। ਕਹਿੰਦੇ ਇਹੋ ਜਿਹੇ ਜਿਹੜੇ ਭੇਖ ਦਿਖਾ ਕੇ ਲੋਕਾਂ ਨੂੰ ਠੱਗਦੇ ਹਨ, ਅੰਦਰ ਸੱਚ ਨਹੀਂ ਹੈਗਾ। ਅੰਤ ਦੇ ਸਮੇਂ ਇਹਨਾਂ ਦਾ ਕੀ ਹੋਊਗਾ? ਅੰਤ ਕਾਲ ਕਾਤੀ ਕਟਿਓ। ਹੁਣ ਫਿਰ ਇਹਨੇ ਕਹਿੰਦੇ ਇਹਨਾਂ ਨੇ ਵਾਸ ਨਰਕ ਮੋਹ, ਇਹਨੂੰ ਫਿਰ ਨਰ ਇਹਨਾਂ ਨੂੰ ਜਿਹੜਾ ਹੈਗਾ ਉਹ ਨਰਕ ਵਿੱਚ ਵਾਸਾ ਮਿਲੇਗਾ। ਇਸ ਕਰਕੇ ਜਿਨ੍ਹਾਂ ਨੇ ਨਹੀਂ ਇਸ ਚੀਜ਼ ਨੂੰ ਛੱਡਣਾ, ਉਹ ਇਹ ਵਿਚਾਰ ਲੈਣ ਕਿ ਜੋ ਗੁਰਬਾਣੀ ਕਹਿ ਰਹੀ ਹੈ ਸੱਚ ਹੈ, ਔਰ ਜਿਹੜੇ ਉਹਨਾਂ ਦੇ ਪਿੱਛੇ ਲੱਗਣਗੇ ਉਹਨਾਂ ਦਾ ਵੀ ਹਾਲ ਉਹੀ ਹੋਏਗਾ। ਭਗਤ ਕਬੀਰ ਜੀ ਦਾ ਬਚਨ ਹੈ, ਕਬੀਰ ਧਰਤੀ ਔਰ ਆਕਾਸ਼ ਮੇ ਦੂਈ ਤੂ ਬਰੀ ਅਵਧ, ਖਟ ਦਰਸ਼ਨ ਸੰਸੇ ਪਰੇ ਔਰ ਚੌਰਾਸੀ ਸਿੱਧ। ਭਗਤ ਕਬੀਰ ਜੀ ਕਹਿੰਦੇ ਧਰਤੀ ਤੇ ਆਕਾਸ਼, ਹਿਰਦੇ ਆਕਾਸ਼ ਦੇ ਵਿੱਚ ਜਿਹੜੀ ਹੈਗੀ ਨਾ ਦੂਈ ਭਾਵ ਦੁਵਿਧਾ, ਉਹ ਜਿਹੜੀ ਆ ਬੜੀ ਅਵੱਧ ਹੈਗੀ, ਉਹਨੂੰ ਕੱਟਣਾ ਬੜਾ ਮੁਸ਼ਕਿਲ ਹੈਗਾ। ਜਾਂ ਕਹਿ ਲਓ ਜਿਹੜੀ ਮਾਇਆ ਹੈਗੀ ਆ, ਮਾਇਆ ਦੀ ਜਿਹੜੀਆਂ ਇੱਛਾਵਾਂ ਤੋਂ ਉੱਪਰ ਉੱਠਣਾ ਬੜਾ ਮੁਸ਼ਕਿਲ ਹੈ। ਇਹ ਕਹਿ ਲਓ ਨਾਕੋ ਕਾਟੀ ਕਾਨੋ ਕਾਟੀ ਕਾਟ ਕੂਟ ਕੈ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਹੁਣ ਜਿਹੜੀਆਂ ਮਾਇਆ ਦੀ ਇੱਛਾਵਾਂ ਹਨ ਜਾਂ ਜਿਹੜੀ ਦੁਵਿਧਾ ਹੈਗੀ ਆ, ਜਿਹੜੀ ਹੈਗੀ ਕਲਪਨਾ ਹੈਗੀ ਆ, ਇਹ ਜਿਹੜੀ ਹੈਗੀ ਆ ਇਹਨੂੰ ਕੱਟਣਾ ਸੌਖਾ ਨਹੀਂ ਹੈਗਾ। ਸਨਾਤਨ ਮਤ ਦੇ ਵਿੱਚ ਤਾਂ ਇਹਨੂੰ ਕਹਿਣ ਦੇ ਕਿ ਕੱਟੀ ਨਹੀਂ ਜਾ ਸਕਦੀ, ਪਰ ਭਗਤ ਕਬੀਰ ਜੀ ਕਹਿ ਰਹੇ, ਕਹਿੰਦੇ ਅਸੀਂ ਇਹਨੂੰ ਨੱਕ ਤੋਂ ਵੀ ਕੱਟ ਦਿੱਤਾ, ਕੰਨ ਤੋਂ ਵੀ ਕੱਟ ਦਿੱਤਾ ਤੇ ਕੱਟ ਕੁੱਟ ਕੇ ਇਹਨੂੰ ਫਿਰ ਪਰੇ ਸੁੱਟ ਦਿੱਤਾ। ਹੁਣ ਇਹ ਕੱਟ, ਇਹਦਾ ਮਤਲਬ ਜਿਹੜਾ ਧਿਆਨ ਹੈਗਾ ਜਦੋਂ ਨੱਕ ਵਿੱਚ ਜਾਂਦਾ, ਕੰਨ ਵਿੱਚ ਜਾਂਦਾ ਹੈਗਾ ਜਾਂ ਅੱਖਾਂ ਰਾਹੀਂ ਦੇਖਦਾ ਹੈਗਾ, ਤਾਂ ਉਹਦੇ ਨਾਲ ਬਾਹਰ ਮੁਖੀ ਹੁੰਦਾ ਹੈ। ਪਰ ਜਦੋਂ ਜਿਨ੍ਹਾਂ ਨੂੰ ਗਿਆਨ ਹੋ ਜਾਂਦਾ ਹੈਗਾ ਫਿਰ ਉਹ ਧਿਆਨ ਬਾਹਰ ਜਾਣ ਹੀ ਨਹੀਂ ਦਿੰਦੇ। ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਹੁਣ ਇਹ ਜਿਹੜੀ ਕਲਪਨਾ ਹੈਗੀ ਆ, ਇਹ ਸੰਤ ਤਾਂ ਇਹਨੂੰ ਬੈਰਨ ਸਮਝਦੇ ਹੈਗੇ, ਪਰ ਜਿਹੜੇ ਤਿੰਨ ਲੋਕ ਹੈਗੇ ਆ, ਰਜਗੁਣ, ਤਮਗੁਣ, ਸਤਗੁਣ ਕਹੀਏ, ਇਹ ਸਭ ਤੇਰੀ ਮਾਇਆ, ਚੌਥੇ ਪਦ ਕੋ ਜੋ ਨਾ ਚੀਨੇ ਤਿੰਨ ਹੀ ਪਰਮ ਪਦ ਪਾਇਆ। ਪਰ ਜਿਹੜੇ ਤਿੰਨਾਂ ਲੋਕਾਂ ਵਿੱਚ ਫਸੇ ਹੁੰਦੇ ਹਨ, ਉਹਨਾਂ ਦੇ ਉਹਨਾਂ ਦੀ ਇਹ ਪਿਆਰੀ ਹੈਗੀ ਆ, ਉਹਨਾਂ ਨੂੰ ਇਹ ਚੰਗੀ ਲੱਗਦੀ ਹੈ ਜਿਹੜੀ ਆਪਣੀ ਕਲਪਨਾ ਹੈਗੀ ਆ। ਹੁਣ ਇਸ ਕਰਕੇ ਜਦੋਂ ਜਿਹੜਾ ਮਨ ਆਪਣਾ ਮਾਇਆ ਵੱਲੋਂ ਸੁੰਨ ਕੀਤਾ ਤੇ ਜਿਹੜਾ ਧਿਆਨ ਹਿਰਦੇ ਵਿੱਚ ਕਰਿਆ, ਧਿਆਨ ਅੰਤਰਮੁਖੀ ਹੋਇਆ, ਉਹਦੇ ਨਾਲ ਫਿਰ ਇਹ ਮਨ ਜਿਹੜਾ ਅਨੁਰਾਗੀ ਬਣ ਜਾਂਦਾ ਹੈ। ਆਵੇ ਨਾ ਜਾਈ ਮਰੇ ਨਾ ਜੀਵੇ ਤਾਸ ਖੋਜ ਬੈਰਾਗੀ। ਭਗਤ ਕਬੀਰ ਜੀ ਕਹਿੰਦੇ ਹਨ ਕਿ ਹੁਣ ਜਿਹੜਾ ਆਉਂਦਾ ਨਹੀਂ ਤੇ ਨਾ ਜਾਂਦਾ ਹੈਗਾ, ਆਵੇ ਨਾ ਜਾਈ, ਮਰੇ ਨਾ ਜੀਵੇ, ਨਾ ਮਰਦਾ ਤੇ ਨਾ ਜੀਵਦਾ ਹੈ। ਤਾਸ ਖੋਜ ਬੈਰਾਗੀ, ਕਹਿੰਦੇ ਉਹਨੂੰ ਖੋਜ। ਹੁਣ ਉਹ ਕੌਣ ਹੈਗਾ? ਉਹ ਆਪਣਾ ਮੂਲ ਹੈਗਾ। ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਈ, ਉਹ ਅਬਿਨਾਸੀ ਪੁਰਖ ਹੈ ਸਭ ਮੈਂ ਰਹਿਆ ਸਮਾਈ। ਹੁਣ ਜਿਹੜਾ ਸੱਚ ਦਾ ਗਿਆਨ ਹੈਗਾ ਉਹਨੂੰ ਅਬਿਨਾਸੀ ਪੁਰਖ ਕਿਹਾ ਹੈ। ਉਹ ਨਾ ਆਉਂਦਾ ਹੈ ਨਾ ਜਾਂਦਾ ਹੈ, ਨਾ ਮਰੇ ਨਾ ਜੀਵੇ, ਨਾ ਉਹ ਮਰਦਾ ਤੇ ਨਾ ਉਹ ਜੀਂਦਾ, ਕਿਉਂਕਿ ਮਰਨਾ ਜੀਵਨ ਜਿਹੜਾ ਹੈਗਾ ਉਹ ਸਰੀਰ ਕਰਕੇ ਹੈ। ਹੁਣ ਜਿਹੜਾ ਅਕਾਲ ਮੂਰਤ ਹੈ, ਅਬਿਨਾਸੀ ਹੈ, ਜਿਹਦਾ ਕਦੀ ਨਾਸ ਨਹੀਂ ਹੁੰਦਾ, ਉਹਨੂੰ ਕਹਿੰਦੇ ਖੋਜ। ਉਹਨੂੰ ਤਾਂ ਹੀ ਖੋਜਾਂਗੇ ਜਿੰਨਾ ਚਿਰ ਆਪਣੇ ਅੰਦਰ ਚੱਕਰ ਖੱਟ ਹੈ। ਛੇ ਚੱਕਰਾਂ ਦਾ ਚੱਕਰ ਪਿਆ ਹੋਇਆ ਹੈਗਾ। ਅੱਖਾਂ ਰਾਹੀਂ ਆਪਾਂ ਦੇਖਦੇ ਹਾਂ, ਉਹਨੂੰ ਚੀਜ਼ ਨੂੰ ਸੱਚ ਮੰਨਦੇ ਹਾਂ, ਕੰਨਾਂ ਰਾਹੀਂ ਸੁਣਦੇ ਹਾਂ ਤੇ ਉਹਨੂੰ ਸੱਚ ਮੰਨਦੇ ਹਾਂ, ਨੱਕ ਨਾਲ ਸੁੰਘਣ ਨਾਲ ਸੱਚ ਮੰਨਦੇ ਹਾਂ। ਓਨਾ ਚਿਰ ਜਿਹੜੇ ਚੱਕਰ ਛੇ ਹੈਗੇ ਇਹਨੂੰ ਭੇਦਿਆ ਨਹੀਂ ਜਾ ਸਕਦੇ। ਜੇ ਆਪਾਂ ਜਿਹੜਾ ਮਨ ਹੈਗਾ, ਕਬੀਰ ਜੀ ਦਾ ਇੱਕ ਹੋਰ ਵਚਨ ਵੀ ਹੈ, ਰਾਮ ਪਦਾਰਥ ਪਾਈਏ ਪਹਿਲੇ ਤਜੇ ਸਰੀਰ। ਹੁਣ ਰਾਮ ਪਦਾਰਥ ਜਿਹੜਾ ਹੈਗਾ ਸੱਚ ਦਾ ਗਿਆਨ ਹੈਗਾ, ਬ੍ਰਹਮ ਗਿਆਨ, ਆਤਮ ਗਿਆਨ ਤਾਂ ਹੀ ਪਾਇਆ ਜਾ ਸਕਦਾ ਹੈ ਜੇ ਆਪਣਾ ਮਨ ਮਾਇਆ ਤੋਂ ਉੱਪਰ ਉੱਠੇ। ਪਰ ਜੇ ਇਹਨਾਂ ਛੇ ਚੱਕਰਾਂ 'ਚ ਫਸਿਆ ਹੋਇਆ ਹੈ ਤਾਂ ਫਿਰ ਜਿਹੜੀ ਸੁਰਤੀ ਹੈ, ਕਹਿੰਦੀ ਬਾਣੀ ਸੁਰਤ ਨਾ ਬੁੱਝਣੀ, ਸ਼ਬਦ ਨਾ ਕਰੇ ਵਿਸਾਸ, ਉਹਨਾਂ ਅੰਤਰ ਅਗਿਆਨ ਉਹ ਬੁੱਧ ਹੈ, ਗੁਰ ਬਚਨ ਨਾ ਕਰੇ ਵਿਸਾਸ। ਕਿਉਂਕਿ ਜਿੰਨਾ ਚਿਰ ਆਪਣੀ ਜਿਹੜੀ ਸੁਰਤੀ ਹੈਗੀ ਹੈ, ਧਿਆਨ ਹੈਗਾ, ਉਹ ਜਿਹੜਾ ਸੰਸਾਰ ਨੂੰ ਸੱਚ ਮੰਨਦਾ ਹੈਗਾ, ਇਸੇ ਕਰਕੇ ਗੁਰਬਾਣੀ ਤੇ ਵਿਸ਼ਵਾਸ ਨਹੀਂ ਕਰਦਾ, ਗੁਰ ਕੇ ਬਚਨ ਜਿਹੜੇ ਹੈਗੇ ਉਹਨਾਂ ਤੇ ਵਿਸ਼ਵਾਸ ਨਹੀਂ ਕਰਦਾ। ਗੁਰ ਕੇ ਬਚਨਾਂ ਦੇ ਨਾਲ ਤਾਂ ਇਹਦਾ ਜਿਹੜਾ ਹੈਗਾ ਧਿਆਨ ਬਾਹਰ ਮੁਖੀ ਤੋਂ ਅੰਤਰਮੁਖੀ ਹੋਣਾ ਹੈ, ਪਰ ਜੇ ਉਹਨਾਂ ਤੇ ਵਿਸ਼ਵਾਸ ਨਹੀਂ ਕਰਦਾ ਤੇ ਇਹਨੂੰ ਸਮਝ ਨਹੀਂ ਆ ਸਕਦੀ। ਮੇਰੇ ਮਨ ਮਨ ਹੀ ਉਲਟ ਸਮਾਨਾ, ਗੁਰ ਪ੍ਰਸਾਦ ਅਕਲ ਭਈ ਅਵਰੈ ਨਾਤਰ ਥਾ ਬੇਗਾਨਾ। ਕਹਿੰਦੇ ਮੇਰੇ ਮਨ ਤੂੰ ਹੀ ਉਲਟ ਕੇ ਆਪਣੇ ਮੂਲ ਵਿੱਚ ਸਮਾਉਣਾ ਹੈਗਾ, ਹੋਰ ਮੂਲ ਨੇ ਤੇਰੇ ਵਿੱਚ ਸਮਾਉਣ ਲਈ ਨਹੀਂ ਆਉਣਾ। ਹੁਣ ਉਹ ਤਾਂ ਜਿਹੜਾ ਹੈਗਾ ਥਿਰ ਨਾਰਾਇਣ ਥਿਰ ਗੁਰ ਥਿਰ ਸਾਚਾ ਵਿਚਾਰ, ਉਹ ਤਾਂ ਥਿਰ ਹੈਗਾ। ਹੁਣ ਇੱਕ ਚੱਕੀ ਦਾ ਪੁੜ ਤੁਸੀਂ ਦੇਖਿਆ ਹੋਵੇਗਾ, ਇੱਕ ਤੇ ਜਿਹੜਾ ਪੁੜ ਜਿਹਦੇ ਵਿੱਚ ਉੱਪਰ ਨੂੰ ਡੰਡਾ ਜਿਹਾ ਹੁੰਦਾ ਤੇ ਇੱਕ ਪੁੜ ਜਿਹੜਾ ਹੁੰਦਾ ਉੱਪਰੋਂ ਲਾਹ ਕੇ ਰੱਖਿਆ ਹੁੰਦਾ। ਪਹਿਲਾਂ ਜੇ ਤੁਸੀਂ ਦੇਖਿਆ ਹੋਊਗਾ ਘਰਾਂ ਵਿੱਚ ਚੱਕੀਆਂ, ਥਿਰ ਹੁੰਦਾ ਪੁੜ ਹੁੰਦਾ, ਉਹ ਤਾਂ ਇੱਕ ਜਗ੍ਹਾ ਪਿਆ ਰਹਿੰਦਾ ਹੈ, ਪਰ ਦੂਸਰਾ ਪੁੜ ਉਹਨੂੰ ਧੋ ਕੇ ਆਪਾਂ ਸਾਫ਼ ਕਰਕੇ ਪਰੇ ਰੱਖਦੇ ਹਾਂ। ਜੇ ਆਟੇ ਨੂੰ ਪੀਸਣਾ ਹੈਗਾ ਤਾਂ ਉਹਨੂੰ ਲਿਆ ਕੇ ਫਿਰ ਉੱਤੇ ਰੱਖ ਦਿੰਦੇ ਹਾਂ। ਇਸ ਤਰ੍ਹਾਂ ਜਿਹੜਾ ਮਨ ਹੈਗਾ, ਮਨ ਜਿਹੜਾ ਧਿਆਨ ਹੈਗਾ, ਇਹ ਸਰੀਰ ਨੂੰ ਚਲਾ ਰਿਹਾ। ਸਰੀਰ ਇਹਦੇ ਕੋਲ ਘੋੜਾ ਹੈਗਾ ਕਹਿ ਲਓ, ਤੇ ਉਹ ਉਹਦੇ ਦੇ ਨਾਲ ਇਹ ਬਾਹਰ ਭੱਜਦਾ ਹੈਗਾ। ਬਾਹਰ ਇਹਨੂੰ ਗਿਆਨ ਇੰਦਰੀ ਮਿਲੇ, ਉਹ ਗਿਆਨ ਇੰਦਰੀਆਂ ਨਾਲ ਗਿਆਨ ਲੈ ਰਿਹਾ ਹੈਗਾ। ਹੁਣ ਇਹ ਜਿਹੜਾ ਮਨ ਹੈਗਾ, ਜੇ ਇਹਨੂੰ ਇਸ ਪੁੜ ਨੂੰ ਨਾ ਕਹਿੰਦੇ ਦੋਏ ਪੁੜ ਚੱਕੀ ਜੋੜ ਕੇ ਪੀਸਣ ਆਏ ਬੈਠ, ਕਿੱਲੀ ਲੱਗੇ ਸੇ ਉੱਭਰੇ ਨਾਨਕ ਅਜਬ ਡਿਠ। ਹੁਣ ਜੇ ਜਿਹੜਾ ਮਨ ਹੈਗਾ ਬਾਹਰ ਮੁਖੀ ਧਿਆਨ ਤੋਂ ਅੰਤਰਮੁਖੀ ਹੋ ਜਾਵੇ ਤਾਂ ਫਿਰ ਜਿਹੜਾ ਹੈਗਾ ਪੀਸਤ ਪੀਸਤ ਚਾਬਿਆ ਸੋਈ ਨਿਭਿਆ ਸਾਥ, ਕੀਚੜ ਆਟਾ ਪਰ ਗਿਆ ਕਛੂ ਨਾ ਆਇਓ ਹਾਥ। ਕਿਉਂਕਿ ਜਦੋਂ ਹੁਣ ਆਪਾਂ ਗਿਆਨ ਖੋਜਦੇ ਹਾਂ ਤੇ ਖੋਜਣ ਦੇ ਨਾਲ ਜਿਹੜੀ ਸਮਝ ਆਉਂਦੀ ਆ ਉਹਨੂੰ ਅੰਮ੍ਰਿਤ ਪੀਣਾ ਕਿਹਾ ਗਿਆ ਹੈਗਾ। ਤੇ ਉਹ ਅੰਮ੍ਰਿਤ ਪੀਂਦੇ ਆ, ਉਹ ਅੰਮ੍ਰਿਤ ਪੀਣ ਦੇ ਨਾਲ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ, ਜਿਹੜਾ ਆਪਣੇ ਅੰਦਰੋਂ ਗਿਆਨ ਵੱਧਦਾ ਹੈ। ਹੁਣ ਮੇਰੇ ਮਨ ਮਨ ਹੀ ਉਲਟ ਸਮਾਨਾ, ਗੁਰ ਪ੍ਰਸਾਦ ਅਕਲ ਭਈ ਅਵਰੈ ਨਾਤਰ ਥਾ ਬੇਗਾਨਾ। ਕਹਿੰਦੇ ਗਿਆਨ ਦੀ ਕਿਰਪਾ ਦੇ ਨਾਲ ਹੁਣ ਅਕਲ ਮਿਲੀ ਹੈ, ਥੋੜ੍ਹੀ ਅਕਲ ਵਧੀ ਹੈ। ਅਵਰੈ ਦੂਸਰੇ ਪਾਸੇ ਮਾਇਆ ਵਿੱਚ ਧਿਆਨ ਲੱਗਣ ਦੇ ਨਾਲ ਜਿਹੜਾ ਇਹ ਮਨ ਸੀਗਾ ਨਾ, ਆਪਣੇ ਮੂਲ ਵੱਲੋਂ ਬੇਗਾਨਾ ਸੀ। ਉਹਨੂੰ ਸੁਤ ਕੰਚਨ ਸਿਉ ਹੇਤ ਵਧਾਇਆ, ਸਭ ਕੁਛ ਆਪਣਾ ਇੱਕ ਰਾਮ ਪਰਾਇਆ। ਕਿਉਂਕਿ ਆਪਣੇ ਸੁਰਤ ਬੱਚੇ ਹੈਗੇ ਆ, ਸੋਨਾ ਹੈ, ਹੋਰ ਵੀ ਜਿੰਨੇ ਵੀ ਸੰਸਾਰੀ ਪਦਾਰਥ ਹੈ, ਉਹਨਾਂ ਦੇ ਵਿੱਚ ਚਿੱਤ ਲੱਗਾ ਹੋਣ ਕਰਕੇ ਜਿਹੜਾ ਹੈਗਾ ਰਾਮ ਜਿਹੜਾ ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਉਹਨੂੰ ਵੀ ਬੇਗਾਨਾ ਸਮਝਦਾ ਸੀ, ਪਰਾਇਆ ਸਮਝਦਾ ਹੈਗਾ। ਥੋੜ੍ਹੀ ਅਕਲ ਆਉਂਦੀ ਹੈ। ਕਹਿੰਦੇ ਬੇਸੁਰਤ ਤੇ ਜਿਨ ਕੀਨਾ ਸੁਰਤਾ। ਹੁਣ ਪਹਿਲਾਂ ਬੇਸੁਰਤ ਸੀ, ਬੇਹੋਸ਼ ਸੀਗਾ ਮਾਇਆ ਦੇ ਨਸ਼ੇ ਦੇ ਨਾਲ। ਮਨ ਸੋਇਆ ਮਾਇਆ ਵਿਸਮਾਦ, ਇਸ ਗ੍ਰਹਿ ਮੈਂ ਜੋ ਜਾਗਤ ਰਹੇ ਸਾਬਤ ਬਸਤ ਆਪਣੀ ਲਹੇ। ਹੁਣ ਜੇ ਇਹ ਜਾਗ ਜਾਵੇ, ਕਿਉਂਕਿ ਗੁਰਬਾਣੀ ਦਾ ਗਿਆਨ ਇਹਨੂੰ ਜਗਾ ਰਿਹਾ। ਕਹਿੰਦੇ ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਹੁਣ ਜਿਹੜਾ ਗਿਆਨ ਦਾ ਸੁਰਮਾ ਜਦੋਂ ਪਿਆ ਅੱਖਾਂ ਦੇ ਵਿੱਚ ਤਾਂ ਅੱਖਾਂ ਜਿਹੜੀ ਖੁੱਲ੍ਹ ਗਈ, ਸਮਝ ਲੱਗੀ ਵੀ ਤੂੰ ਆਇਆ ਕਿਹੜੇ ਕੰਮ ਹੈਗਾ। ਤੇ ਨਹੀਂ ਤਾਂ ਇਹ ਆਪਣੇ ਮੂਲ ਨੂੰ ਬੇਗਾਨਾ ਸਮਝਦਾ ਸੀ, ਉਹਦੇ ਲਈ ਇਹ ਬੇਗਾਨਾ ਸੀ, ਕਿਉਂਕਿ ਉਹਦੀ ਗੱਲ ਨਹੀਂ ਮੰਨਦਾ ਤੇ ਫਿਰ ਉਹਨੇ ਤੋਂ ਕੀ ਲੈਣਾ ਹੈਗਾ, ਮਾਇਆ ਦੀਆਂ ਚੀਜ਼ਾਂ ਦਾ ਉਹਨੂੰ ਲੋੜ ਨਹੀਂ ਹੈਗੀ। ਜਿਹੜਾ ਇਹ ਇਹ ਮੇਰੇ ਮਨ ਤੂੰ ਆ ਮਾਇਆ ਵੱਲੋਂ ਉਲਟ ਕੇ ਹੀ ਆਪਣੇ ਜਿਹੜਾ ਮੂਲ ਜਿਹੜਾ ਹੈਗਾ, ਜਿਹੜਾ ਸਾਹ ਲੈਂਦਾ ਉਹਦੇ ਵਿੱਚ ਸਮਾਉਣਾ ਹੈਗਾ। ਉਹਦੇ ਵਿੱਚ ਸਮਾਉਣ ਨਾਲ ਕੀ ਹੋਣਾ, ਤੈਨੂੰ ਗਿਆਨ ਹੋਣਾ ਹੈ, ਗੁਰੂ ਦੀ ਬਖਸ਼ਿਸ਼ ਹੋਣੀ ਆ, ਗਿਆਨ ਦੀ ਬਖਸ਼ਿਸ਼ ਹੋਣੀ ਆ ਤੇ ਥੋੜ੍ਹੀ ਅਕਲ ਮਿਲਣੀ ਹੈ। ਤੇ ਜਿੰਨਾ ਚਿਰ ਸੰਸਾਰੀ ਪਦਾਰਥਾਂ ਵਿੱਚ ਲੱਗਿਆ ਰਹੇਗਾ ਉਨਾ ਚਿਰ ਜਿਹੜਾ ਹੈਗਾ ਤੂੰ ਬੇਗਾਨਾ ਹੀ ਰਹੇਗਾ, ਤੂੰ ਨਿਜ ਘਰ ਵਿੱਚ ਵਸ ਨਹੀਂ ਸਕਦਾ, ਤੂੰ ਬਾਹਰ ਮੁਖੀ ਤੇਰੇ ਧਿਆਨ ਹੋਣ ਕੇ ਤੂੰ ਬਾਹਰੇ ਭੱਜਦਾ ਫਿਰਦਾ ਰਹੇਗਾ। ਰਹਾਉ। ਨਿਵਰੈ ਦੂਰ ਦੂਰ ਫੁਨ ਨਿਵਰੈ, ਜਿਨ ਜੈਸਾ ਕਰ ਮਾਨਿਆ, ਅਲੌਤੀ ਕਾ ਜੈਸੇ ਭਇਆ ਬਰੇਡਾ, ਜਿਨ ਪੀਆ ਤਿਨ ਜਾਣਿਆ। ਨਿਵਰੈ ਦੂਰ ਦੂਰ ਫੁਨ ਨਿਵਰੈ, ਕਿਸੇ ਦੇ ਲਈ ਤਾਂ ਨੇੜੇ ਹੈਗਾ ਤੇ ਕਿਸੇ ਦੇ ਲਈ ਦੂਰ ਹੈਗਾ, ਪਰ ਜਦੋਂ ਕਿਸੇ ਨੂੰ ਅੱਖ ਖੁੱਲ੍ਹਦੀ ਹੈ, ਦੂਰ ਫੁਨ ਨਿਵਰੈ, ਫਿਰ ਉਹਦੇ ਲਈ ਜਿਹੜਾ ਪਹਿਲਾਂ ਦੂਰ ਸਮਝਦਾ ਸੀ ਕਿ ਬਾਹਰ ਕਿਤੇ ਹੈਗਾ, ਜਦੋਂ ਅੰਤਰਮੁਖੀ ਧਿਆਨ ਹੁੰਦਾ ਫਿਰ ਉਹਨੂੰ ਪਤਾ ਲੱਗਦਾ ਕਿ ਜਿਹਨੂੰ ਤੂੰ ਖੋਜਦਾ ਉਹ ਤਾਂ ਤੂੰ ਆਪ ਹੀ ਹੈਗਾ। ਪਰ ਜਿੰਨਾ ਚਿਰ ਇਹ ਬਾਹਰ ਮੁਖੀ ਮੰਨਦਾ ਹੈ, ਕਹਿੰਦੇ ਜਿਨੀ ਜੈਸਾ ਕਰ ਮਾਨਿਆ, ਜਿੰਨਾ ਚਿਰ ਇਹ ਮੰਨਦਾ ਕਿਤੇ ਰੱਬ ਬਾਹਰ ਹੈਗਾ, ਇਸੇ ਕਰਕੇ ਇਹ ਬਾਹਰ ਲੱਭਦਾ ਫਿਰਦਾ ਹੈਗਾ। ਕਹਿੰਦੇ ਸਭ ਕੁਛ ਘਰ ਮੈਂ ਬਾਹਰ ਕਿਛ ਨਾਹੀ, ਬਾਹਰ ਢੂੰਡੇ ਸੋ ਭਰਮ ਭੁਲਾਈ। ਕਹਿੰਦੇ ਸਾਰਾ ਕੁਛ ਘਰ ਵਿੱਚ ਹੈਗਾ, ਬਾਹਰ ਕੁਛ ਨਹੀਂ ਹੈਗਾ। ਜਿਹੜਾ ਬਾਹਰ ਲੱਭਦਾ ਉਹ ਭਰਮ ਭੁਲੇਖਿਆਂ ਵਿੱਚ ਫਸਿਆ ਹੋਇਆ ਹੈਗਾ। ਤੇ ਹੈ ਹੀ ਨੇੜੇ, ਦੂਰ ਤਾਂ ਭੁਲੇਖੇ ਕਰਕੇ ਮੰਨਦਾ ਸੀ। ਨੇੜੇ ਨਹੀਂ ਦੂਰ, ਨਿਜ ਆਤਮੇ ਰਹਿਆ ਭਰਪੂਰ। ਨੇੜੇ ਹੈ, ਦੂਰ ਨਹੀਂ ਹੈਗਾ। ਤੇ ਜਿਹੜਾ ਤੇਰਾ ਆਤਮਾ ਦੇ ਵਿੱਚ ਹੈਗਾ ਉਹਦਾ ਤਾਂ ਤੂੰ ਧਿਆਨ ਹੈਗਾ। ਅਲੌਤੀ ਕਾ ਜੈਸੇ ਭਇਆ ਬਰੇਡਾ, ਜਿਨ ਪੀਆ ਤਿਨ ਜਾਣਿਆ। ਹੁਣ ਅਲੌਤੀ ਦਾ ਇੱਕ ਦਰਖਤ ਹੁੰਦਾ ਹੈ, ਦਰਖਤ ਤੋਂ ਨਸ਼ੇ ਵਾਲੀ ਚੀਜ਼ ਨਿਕਲਦੀ ਹੈ ਤੇ ਉਹਨੂੰ ਫਿਰ ਨਸ਼ੇ ਦੇ ਲਈ ਲੋਕ ਵਰਤਦੇ ਹੈਗੇ ਆ। ਜਿਹਨੇ ਕਿਤੇ ਪੀਤੀ ਹੋਵੇ ਉਹਨੂੰ ਪਤਾ ਹੈ ਕਿ ਉਹਦਾ ਨਸ਼ਾ ਕਿਸ ਤਰ੍ਹਾਂ ਦਾ ਹੈ, ਪਰ ਜਿਹਨੇ ਕਦੀ ਪੀਤਾ ਹੀ ਨਹੀਂ ਉਹਨੂੰ ਵਿਚਾਰੇ ਨੂੰ ਕੀ ਪਤਾ। ਇੱਦਾਂ ਕੋਈ ਵੀ ਨਸ਼ਾ ਕਹਿ ਲਓ, ਜਿਹਨੇ ਉਸ ਨਸ਼ੇ ਦਾ ਸੇਵਨ ਕੀਤਾ ਉਹਨੂੰ ਪਤਾ ਹੁੰਦਾ ਕਿ ਨਸ਼ਾ ਕਿਸ ਤਰ੍ਹਾਂ ਦਾ, ਜਿਹਨੇ ਨਹੀਂ ਪੀਤਾ ਉਹਨੂੰ ਨਹੀਂ ਉਹਦਾ ਪਤਾ ਹੁੰਦਾ। ਇਸੇ ਤਰ੍ਹਾਂ ਕਹਿ ਰਹੇ ਕਿ ਜਿਹੜਾ ਨਾਮ ਦਾ ਨਸ਼ਾ ਹੈਗਾ, ਜਿਹੜਾ ਸੱਚ ਦਾ ਨਸ਼ਾ ਹੈਗਾ, ਉਹਨੂੰ ਹੀ ਪਤਾ ਹੈਗਾ ਜਿਹਨੇ ਉਹ ਕੀਤਾ ਹੈ ਜਾਂ ਜਿਹਨੂੰ ਉਹਦੀ ਸਮਝ ਆਈ ਹੈਗੀ ਆ, ਜਿਹਨੇ ਉਹ ਜਿਹੜਾ ਉਹਨੂੰ ਜਿਹਨੇ ਉਹਨੂੰ ਜਾਣਿਆ ਹੈ। ਤੇਰੀ ਨਿਰਗੁਣ ਕਥਾ ਕਾਸਿਓ ਕਹੀਏ, ਐਸਾ ਕੋਈ ਵਿਵੇਕੀ। ਕਹੋ ਕਬੀਰ ਜਿਨ ਦੀਆ ਪਲੀਤਾ, ਤਿਨ ਤੈਸੀ ਝਲ ਦੇਖੀ। ਹੁਣ ਜਿਹੜੀ ਨਿਰਗੁਣ ਕਥਾ ਹੈ, ਨਿਰਗੁਣ ਕਥਾ ਜਿਹੜੀ ਹੈਗੀ ਉਹ ਕਿਉਂਕਿ ਕਾਲ ਕਰਮ ਕਰਹੀਨ ਜੇ ਕਿਰਿਆ ਕੋਈ ਨ ਬੂਝੇ, ਕਹਾਂ ਕਹੇ ਕਹੀ ਕਰੇ, ਕਹਾਂ ਕਾਲਣਾ ਕਹਿ ਬੂਝੇ। ਹੁਣ ਕਹਿੰਦੇ ਕਾਲ ਕਲਮ ਹੁਕਮ ਹਾਥ, ਕਹੋ ਕੌਣ ਮੇਟ ਸਕੇ, ਈਸ ਬ੍ਰਹਮ ਗਿਆਨ ਧਿਆਨ ਧਰਤ ਹੀ ਇਹ ਚਾਹੇ ਜੀਓ। ਹੁਣ ਜਿਹੜਾ ਹੁਕਮ ਜੋ ਕੁਛ ਕਰਦਾ ਹੈਗਾ ਤੇ ਉਹ ਦੇਖਣ ਵਾਲੀ ਚੀਜ਼ ਤਾਂ ਨਹੀਂ ਹੈਗੀ, ਪਰ ਕਰਦਾ ਉਹੀ ਜੋ ਹਰ ਜੀਉ ਭਾਵੇ ਸੋਈ ਜੀਵ ਕਰਨ। ਜੋ ਹਰ ਨੂੰ ਭਾਉਂਦਾ ਹੈ, ਹੁਕਮ ਨੂੰ ਭਾਉਂਦਾ, ਉਹੀ ਜੀਵ ਕਰਦੇ ਆ। ਪਰ ਉਹ ਦਿਸਦਾ ਨਹੀਂ, ਜਿਹੜਾ ਦਿਸ ਕਰ ਜਿਹੜਾ ਸਰੀਰ ਕਰ ਰਿਹਾ ਹੈ ਉਹ ਦਿਸਦਾ ਹੈ, ਜਿਹੜਾ ਸਰੀਰ ਨਾਲ ਕਰ ਰਿਹਾ ਉਹ ਹੀ ਆਪਾਂ ਨੂੰ ਲੱਗਦਾ ਕਿ ਉਹ ਕਰ ਰਿਹਾ ਹੈਗਾ, ਪਰ ਜਦ ਕਿ ਕਰਾਉਣ ਵਾਲਾ ਹੁਕਮ ਹੈ। ਹੁਣ ਜਿਹੜੀ ਨਿਰਗੁਣ ਕਥਾ ਹੈਗੀ, ਹੁਣ ਜਿਹੜਾ ਅੰਦਰ ਬੈਠਾ ਹੈ, ਅੰਦਰ ਜਿਹੜਾ ਮੂਲ ਹੈਗਾ, ਉਹ ਹੁਕਮੀ ਬੰਦਾ, ਉਹਨੂੰ ਤਾਂ ਪਤਾ ਹੈਗਾ ਕਿ ਜਿਹੜਾ ਇਹ ਜੋ ਕੁਛ ਵੀ ਹੋ ਰਿਹਾ ਹੈਗਾ ਇਹ ਹੁਕਮ ਵਿੱਚ ਹੋ ਰਿਹਾ ਹੈ। ਹੁਣ ਉਹਦੀ ਜਿਹੜੀ ਕਥਾ ਹੈਗੀ ਆ, ਕਹਿੰਦੇ ਉਹ ਕਿਹਨੂੰ ਕਹੀਏ, ਐਸਾ ਕੋਈ ਵਿਵੇਕੀ। ਹੁਣ ਜੇ ਕੋਈ ਵਿਵੇਕੀ ਹੋਊਗਾ, ਜਿਹਨੂੰ ਸਮਝ ਹੋਊਗੀ ਵੀ ਜਿਹੜਾ ਕਰਨ ਵਾਲਾ ਹੈਗਾ ਉਹ ਹੁਕਮ ਹੈਗਾ ਤੇ ਬਾਕੀ ਜਿਹੜਾ ਮੂਲ ਹੈਗਾ ਉਹ ਹੁਕਮੀ ਬੰਦਾ ਹੈਗਾ, ਆਪਣਾ ਧਿਆਨ ਉਹਦਾ ਸਰੀਰ ਵਿੱਚ ਆ ਤੇ ਉਹ ਸਰੀਰ ਦੁਆਰਾ ਗਿਆਨ ਵੀ ਲੈ ਰਿਹਾ, ਆਪਣੀ ਉਹਦੀ ਬੁੱਧੀ ਅਨੁਸਾਰ ਉਹ ਕੰਮ ਕਰ ਰਿਹਾ ਹੈਗਾ। ਇਹ ਸਮਝ ਜਿਹੜੀ ਉਹਨੂੰ ਆਉਂਦੀ ਹੈ ਜਿਹੜਾ ਕੋਈ ਵਿਵੇਕੀ ਹੁੰਦਾ, ਜਿਹਨੂੰ ਜਿਹਦੇ ਕੋਲ ਵਿਵੇਕ ਬੁੱਧ ਹੁੰਦੀ ਹੈ। ਕਹੋ ਕਬੀਰ ਜਿਨ ਦੀਆ ਪਲੀਤਾ, ਤਿਨ ਤੈਸੀ ਝਲ ਦੇਖੀ। ਭਗਤ ਕਬੀਰ ਜੀ ਕਹਿੰਦੇ ਹਨ ਕਿ ਜਿਨ੍ਹਾਂ ਨੇ ਪਲੀਤਾ ਭਾਵ ਜਿਨ੍ਹਾਂ ਨੇ ਪਹਿਲਾਂ ਗਿਆਨ ਲਿਆ ਹੈਗਾ, ਗਿਆਨ ਲੈਣ ਤੋਂ ਬਾਅਦ ਮੰਨਿਆ ਹੈਗਾ, ਫਿਰ ਉਹ 'ਤੇ ਚੱਲਦੇ ਹਨ ਤੇ ਉਹ ਚੱਲਣ ਦੇ ਨਾਲ ਜਿਹੜਾ ਹੈਗਾ ਉਹ ਅੰਦਰ ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ। ਹੁਣ ਜਦੋਂ ਅੰਦਰ ਪ੍ਰੇਮ ਪੈਦਾ ਹੋਇਆ, ਕਹਿੰਦੇ ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰੇਮ ਕੀਤਾ ਉਹਨਾਂ ਨੇ ਆਪਣੇ ਮੂਲ ਨੂੰ ਬੁੱਝਿਆ ਹੈਗਾ। ਹੁਣ ਜਦੋਂ ਪ੍ਰੇਮ ਪਲੀਤਾ, ਹੁਣ ਜਿਹੜਾ ਅੰਦਰ ਪ੍ਰੇਮ ਪੈਦਾ ਹੋਇਆ ਤਾਂ ਅੱਠੀ ਪਹਿਰ ਜਿਹੜਾ ਫਿਰ ਉਹ ਸ਼ਬਦ ਵਿਚਾਰ ਕਰਦਾ ਰਹਿੰਦਾ। ਸ਼ਬਦ ਵਿਚਾਰ ਕਰਨ ਦੇ ਨਾਲ ਅੰਦਰੋਂ ਗਿਆਨ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਹੈ। ਹੁਣ ਜਦੋਂ ਕਿਸੇ ਨੇ ਇਸ ਤਰ੍ਹਾਂ ਕੀਤਾ ਤੇ ਉਹਨੂੰ ਪਤਾ ਹੈ, ਕਹੋ ਕਬੀਰ ਜਿਨ ਦੀਆ ਪਲੀਤਾ ਤਿਨ ਤੈਸੀ ਝਲ ਦੇਖੀ। ਉਹਨਾਂ ਨੇ ਇਹਦੀ ਝਲਕ ਦੇਖੀ ਆ ਵੀ ਜਿਹੜਾ ਨਿਰਗੁਣ ਹੈਗਾ, ਨਿਰਗੁਣ ਰਾਮ ਗੁਣਾ ਵਸ ਹੋਏ। ਹੁਣ ਜਿਹੜਾ ਨਿਰਗੁਣ ਰਾਮ ਹੈਗਾ, ਜਿਹੜਾ ਅੰਦਰ ਸਭੇ ਘਟ ਰਾਮ ਬੋਲੇ, ਉਹਦਾ ਜਿਹੜਾ ਮਨ ਹੈਗਾ ਉਹੀ ਤਾਂ ਬਾਹਰ ਮੁਖੀ ਧਿਆਨ ਹੈਗਾ, ਉਹ ਧਿਆਨ ਨੂੰ ਅੰਤਰਮੁਖੀ ਕਰਨਾ। ਹੁਣ ਜਿਹਨੇ ਅੰਤਰਮੁਖੀ ਕੀਤਾ ਹੈਗਾ ਉਹਨੂੰ ਇਸ ਚੀਜ਼ ਦੀ ਸਮਝ ਹੈਗੀ ਆ, ਉਹਦਾ ਜਿਹੜੇ ਗਿਆਨ ਵਿੱਚ ਵਾਧਾ ਹੋਇਆ। ਨਹੀਂ ਤਾਂ ਜਿੰਨਾ ਜਿੰਨੀ ਸੰਸਾਰ ਹੈਗਾ ਤੇ ਉਹ ਤਿੰਨਾਂ ਗੁਣਾਂ ਦੇ ਵਿੱਚ ਫਸਿਆ ਹੋਣ ਕਰਕੇ ਤੇ ਛੇ ਦਰਸ਼ਨ ਜਿਹੜੇ ਆ, ਜਿਹੜਾ ਅੱਖਾਂ ਨਾਲ ਦੇਖਣ ਵਾਲੀ ਚੀਜ਼ ਉਹਨੂੰ ਹੀ ਸੱਚ ਮੰਨਦੇ ਹੈਗੇ ਆ, ਤੇ ਉਹਦੇ ਕਰਕੇ ਉਹ ਭੁਲੇਖੇ ਵਿੱਚ ਫਸੇ ਹੋਏ ਹਨ। ਪ੍ਰਣਵ ਪ੍ਰਣਵਤ ਨਾਨਕ ਅਗੰਮ ਸੁਣਾਵੇ, ਗੁਰ ਚੇਲੇ ਕੀ ਸੰਧੀ ਮਿਲਾਏ, ਦੀਖਿਆ ਦਾਰੂ ਭੋਜਨ ਖਾਏ, ਛੇ ਦਰਸ਼ਨ ਕੀ ਸੋਝੀ ਪਾਏ।
ਹੁਣ ਤੇ ਨਾਨਕ ਜੀ ਕਹਿੰਦੇ ਹਨ ਕਿ ਅਗੰਮ ਦੀ ਗੱਲ ਕਰ ਰਹੇ ਹੁਣ, ਜਿਵੇਂ ਉਹ ਨਿਰਗੁਣ ਕਥਾ ਕਹੀ, ਇੱਥੇ ਅਗੰਮ ਦੀ ਗੱਲ ਸੁਣਾ ਰਹੇ ਹੈ। ਗੁਰ ਚੇਲੇ ਕੀ ਸੰਧੀ ਮਿਲਾਈ। ਹੁਣ ਜਿਹੜਾ ਗੁਰ ਹੈਗਾ, ਜਿਹੜਾ ਆਪਣਾ ਮੂਲ ਉਹਨੂੰ ਗੁਰ ਕਿਹਾ, ਤੇ ਜਿਹੜਾ ਧਿਆਨ ਹੈਗਾ, ਜਿਹੜਾ ਮਨ ਹੈਗਾ, ਉਹਨੂੰ ਚੇਲਾ ਕਿਹਾ ਹੈਗਾ ਕਿ ਜੇ ਇਹਨਾਂ ਨੂੰ ਦੋਨਾਂ ਨੂੰ ਮਿਲਾ ਲਵੇ ਫਿਰ ਕੀ ਕਹਿੰਦੇ, ਦੀਖਿਆ ਦਾਰੂ ਭੋਜਨ ਖਾਏ। ਕਹਿੰਦੇ ਦੀਖਿਆ ਦਾਰੂ, ਹੁਣ ਜਿਹੜਾ ਗੁਰਬਾਣੀ ਦਾ ਉਪਦੇਸ਼ ਹੈ ਉਹ ਸਿੱਖਿਆ ਹੈਗੀ ਆ, ਹੁਣ ਉਹ ਸਿੱਖਿਆ ਨੂੰ ਲੈ ਲਵੇ, ਸਿੱਖਿਆ ਨੂੰ ਲੈਣ ਤੋਂ ਬਾਅਦ ਜੇ ਕੋ ਖਾਵੇ ਜੇ ਕੋ ਭੁੰਚੇ ਤਿਸ ਕਾ ਹੋਏ ਆਧਾਰੋ। ਫਿਰ ਉਹਨੂੰ ਖਾ ਲਵੇ, ਫਿਰ ਭੁੰਚ ਲਵੇ, ਉਹਦੇ ਅਨੁਸਾਰ ਚੱਲਣਾ ਸ਼ੁਰੂ ਕਰ ਦੇਵੇ ਹੁਕਮ ਵਿੱਚ, ਤਾਂ ਫਿਰ ਅੰਦਰੋਂ ਜਿਹੜਾ ਗਿਆਨ ਉਹ ਪ੍ਰਗਟ ਹੋਣਾ ਸ਼ੁਰੂ ਹੋ ਜਾਂਦਾ ਹੈ। ਦੀਖਿਆ ਦਾਰੂ ਭੋਜਨ ਖਾਏ, ਗਿਆਨ ਪੈਦਾ ਹੁੰਦਾ, ਉਹ ਫਿਰ ਖਾਂਦਾ ਹੈ ਤੇ ਦੂਸਰਿਆਂ ਨੂੰ ਵੀ ਖਵਾ- ਖਵਾਉਂਦਾ ਹੈ। ਛੇ ਦਰਸ਼ਨ ਕੀ ਸੋਝੀ ਪਾਏ। ਕਹਿੰਦੇ ਜੇ ਉਹ ਇਹਨੂੰ ਖਾ ਲੈਂਦਾ ਹੈਗਾ ਤੇ ਭੋਜਨ ਨੂੰ, ਕਿਉਂਕਿ ਬ੍ਰਹਮ ਗਿਆਨੀ ਕਾ ਭੋਜਨ ਗਿਆਨ ਹੈਗਾ, ਫਿਰ ਉਹਨੂੰ ਛੇ ਦਰਸ਼ਨ ਦੀ ਸੋਝੀ ਪੈਂਦੀ ਹੈ, ਜਿਹੜੇ ਆ ਖੱਟ ਚੱਕਰ ਕਹਿ ਲਓ ਜਾਂ ਛੇ ਦਰਸ਼ਨ ਕਹਿ ਲਓ, ਕਿਉਂਕਿ ਜਿੰਨਾ ਚਿਰ ਇਹ ਅੱਖਾਂ ਨਾਲ ਦੇਖਦਾ, ਕੰਨਾਂ ਨਾਲ ਸੁਣਦਾ ਹੈਗਾ, ਨੱਕ ਨਾਲ ਸੁਗੰਧੀਆਂ ਲੈਂਦਾ ਹੈਗਾ, ਤੇ ਇਹਨਾਂ ਨੂੰ ਵੀ ਸੱਚ ਮੰਨਦਾ ਹੈਗਾ, ਪਰ ਅਸਲ ਵਿੱਚ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੂੰ ਕਰਾਉਣ ਵਾਲਾ ਹੈਗਾ ਉਹ ਆਪਣਾ ਮੂਲ ਹੈਗਾ, ਉਹ ਗੁਰ ਹੈਗਾ। ਖਟ ਦਰਸ਼ਨ ਜੋਗੀ ਸੰਨਿਆਸੀ ਬਿਨ ਗੁਰ ਭਰਮ ਭੁਲਾਏ, ਸਤਿਗੁਰ ਸੇਵੇ ਤਾਂ ਗਤ ਮਿਤ ਪਾਵੈ, ਹਰ ਜੀਉ ਮਨ ਵਸਾਏ। ਕਹਿੰਦੇ ਜਿਹੜੇ ਖਟ ਦਰਸ਼ਨ ਹੈਗੇ, ਛੇ ਦਰਸ਼ਨਾਂ ਦੇ ਚੱਕਰ ਵਿੱਚ ਜੋਗੀ ਆ, ਸੰਨਿਆਸੀ ਆ, ਗਿਆਨ ਤੋਂ ਬਗੈਰ ਉਹ ਭਰਮ ਵਿੱਚ ਭੁੱਲੇ ਫਿਰਦੇ ਹਨ। ਸਤਿਗੁਰ ਸੇਵੇ ਤਾਂ ਗਤ ਮਿਤ ਪਾਵੇ, ਜੇ ਸੱਚ ਦਾ ਗਿਆਨ ਲਵੇ, ਗੁਰ ਕੀ ਸੇਵਾ ਸ਼ਬਦ ਵਿਚਾਰ ਕਰੇ ਤਾਂ ਗਤੀ ਇਹਦੀ ਪੈਂਦੀ ਹੈਗੀ ਆ, ਤਾਂ ਇਹਨੂੰ ਸਮਝ ਆਉਂਦੀ ਹੈ। ਤੇ ਫਿਰ ਕਹਿੰਦੇ ਹਰ ਜੀਉ ਮਨ ਵਸਾਏ, ਫਿਰ ਜਿਹੜਾ ਹੁਕਮ ਨੂੰ ਇਹ ਮਨ ਵਿੱਚ ਵਸਾ ਲੈਂਦਾ ਹੈਗਾ ਤੇ ਹੁਕਮ ਅਨੁਸਾਰੀ ਹੋ ਜਾਂਦਾ ਹੈ, ਅਨੁਸਾਰੀ ਹੋ ਜਾਂਦਾ ਹੈ, ਅਨੁਰਾਗੀ ਹੋ ਜਾਂਦਾ। ਇੱਕ ਰਾਗੀ ਆ, ਬੈਰਾਗੀ ਆ ਤੇ ਅਨੁਰਾਗੀ ਹੈ। ਰਾਗੀ ਜਿਹੜਾ ਹੈਗਾ ਸੰਸਾਰ ਦੀਆਂ ਇੱਛਾਵਾਂ ਵਾਲਾ ਰਾਗੀ ਹੈ, ਤੇ ਸੰਸਾਰ ਦੀਆਂ ਇੱਛਾਵਾਂ ਵੱਲੋਂ ਸੁੰਨ ਹੋਣ ਵਾਲਾ ਉਹ ਬੈਰਾਗੀ ਹੈਗਾ। ਬੈਰਾਗੀ ਜਦੋਂ ਫਿਰ ਗਿਆਨ ਲੈਂਦਾ ਹੈ, ਗਿਆਨ ਸਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸੱਦ ਬਹਾਲੇ ਪਾਸ, ਤੇ ਉਹ ਸਤ ਸੰਤੋਖੀ ਹੋ ਜਾਵੇ, ਸੱਚ ਦਾ ਗਿਆਨ ਲੈਣਾ ਸ਼ੁਰੂ ਕਰ ਦੇਵੇ, ਤਾਂ ਫਿਰ ਉਹ ਹੁਕਮ ਅਨੁਸਾਰੀ ਹੋ ਜਾਂਦਾ। ਹੁਕਮ ਅਨੁਸਾਰੀ ਨੂੰ ਅਨੁਰਾਗੀ ਕਹਿੰਦੇ ਹੈਗੇ। ਜਿਹੜਾ ਅਨੁਰਾਗੀ ਹੁੰਦਾ ਉਹਨੂੰ ਇਹਦੇ ਉਹਨਾਂ ਚੀਜ਼ਾਂ ਦੀ ਸਮਝ ਪੈਂਦੀ ਆ। ਜਿੰਨਾ ਚਿਰ ਇਹ ਬੈਰਾਗੀ ਵੀ ਹੈਗਾ, ਜੋਗੀ ਹੈਗਾ, ਸੰਨਿਆਸੀ ਹੈਗਾ, ਪਰ ਇਹਨੂੰ ਗਿਆਨ ਨਹੀਂ ਹੈਗਾ ਕਿ ਜੁੜਨਾ ਕਿਹਦੇ ਨਾਲ, ਕਿਉਂਕਿ ਜਿਸ ਕੇ ਅੰਤਰ ਗਿਆਨ ਪ੍ਰਗਾਸ ਉਸ ਸਥਾਨ ਕਾ ਨਾਹੀ ਵਿਨਾਸ਼। ਹੁਣ ਜਿਹਦੇ ਅੰਦਰ ਗਿਆਨ ਦਾ ਪ੍ਰਗਾਸ, ਗਿਆਨ ਦਾ ਚਾਨਣ ਹੁੰਦਾ, ਉਹ ਉਸ ਜਿਹੜਾ ਹਿਰਦੇ ਦਾ ਵਿਨਾਸ਼ ਨਹੀਂ ਹੁੰਦਾ। ਉਸ ਤੋਂ ਬਗੈਰ ਬਾਕੀ ਜਿੰਨੇ ਵੀ ਹੈਗੇ ਖੱਟ ਦਰਸ਼ਨ ਵਾਲੇ ਜੋਗੀ ਸੰਨਿਆਸੀ, ਇਹ ਭਰਮ ਵਿੱਚ ਸਾਰੇ ਭੁੱਲਦੇ ਫਿਰਦੇ ਹਨ, ਸੱਚ ਦੀ ਸੋਝੀ ਨਹੀਂ ਹੈਗੀ ਆ। ਤੇ ਇਸੇ ਕਰਕੇ ਜਿਹੜਾ ਹੈਗਾ ਇਹ ਸਾਰਾ ਸੰਸਾਰ ਜਿਹੜਾ ਹੈਗਾ ਹੁਣ ਇਹ ਤਿੰਨਾਂ ਗੁਣਾਂ ਦੇ ਵਿੱਚ ਜਿਹੜਾ ਸੰਸਾਰ ਇਹ ਫਸਿਆ ਹੋਇਆ ਹੈ, ਤੇ ਛੁੱਟ ਤਾਂ ਸਕਦਾ ਹੈ ਤ੍ਰਿਕੁਟੀ ਛੂਟੇ ਦਸਮ ਦੁਆਰ ਖੁੱਲੇ। ਤੇ ਜੇ ਤਿੰਨਾਂ ਗੁਣਾਂ ਤੋਂ ਉੱਪਰ ਉੱਠੇ ਤਾਂ ਇਹਨੂੰ ਦਸਮ ਦੁਆਰ ਦੀ ਸਮਝ ਪੈਂਦੀ ਹੈ। ਜਿੰਨਾ ਚਿਰ ਇਹਨੂੰ ਨਹੀਂ ਸਮਝਦਾ ਉਨਾ ਚਿਰ ਇੱਥੇ ਹੀ ਫਸਿਆ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।